ਸ੍ਰਿਸ਼ਟੀ ਦੀ ਸ਼ੁਰੂਆਤ ਕਿਸ ਤਰੀਕੇ ਹੋਈ?
ਦੇਖੋ, ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ, ਕੋਈ ਕਹਿ ਨਹੀਂ ਸਕਦਾ ਕਦੋਂ ਹੋਈ।
ਹੂੰ।
ਅਰਬਦ ਨਰਬਦ ਧੰਦੂਕਾਰਾ ਧਰਨਾ ਗਗਨ ਹੁਕਮ ਅਪਾਰਾ।
ਹੂੰ।
ਜਦੋਂ ਕੁਛ ਵੀ ਨਹੀਂ ਸੀ, ਧੰਦੂਕਾਰਾ ਸੀ, ਠੀਕ ਹੈ, ਧੰਦੂਕਾਰਾ ਜਿਹਨੇ ਧੁੰਦ, ਕੁਛ ਵੀ ਨਹੀਂ ਨਜ਼ਰ ਆ ਰਿਹਾ।
ਤੰਦੂਗਰਾ ਮਤਲਬ ਬਲੈਕ ਸੀ ਕਿਸ ਤਰ੍ਹਾਂ?
ਕੀਤਾ ਪਸਾਓ ਇੱਕੋ ਕਵਾਓ, ਠੀਕ ਹੈ।
ਹੂੰ।
ਸਾਇੰਸ ਕਹਿੰਦੀ ਬਿਗ ਬੈਂਗ ਹੋਇਆ, ਗੁਰਬਾਣੀ ਕਹਿੰਦੀ ਉਦੋਂ ਉਹਨੇ ਧੁਨੀ ਤੋਂ ਪ੍ਰਗਟ ਹੋਇਆ ਆਪਣਾ, ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜ ਕੇ, ਹਨਾ। ਦੂਈ ਕੁਦਰਤ ਨੂੰ ਸਾਜਿਆ ਨਾ ਜਦੋਂ, ਫਿਰ ਉਹਦੇ ਵਿੱਚ ਹੀ ਆਪ ਪਸਾਰਾ ਆਪਣਾ ਕਰਤਾ ਉਹਨੇ, ਆਪਣੀ ਰਚਨਾ ਉਹਨੇ ਆਪ ਕੀਤੀ ਹੈ।
ਹੂੰ।
ਅਜੂਨੀ ਹੈ ਨਾ ਉਹ, ਤੇ ਖੁਦ ਨੂੰ ਵੀ ਭੰਗ ਕਰਨ ਵਾਲਾ ਵੀ ਉਹੀ ਆ, ਸਵੈ ਭੰਗ ਆ ਉਹ।
ਹੂੰ। ਹੂੰ।
ਉਹ ਕਿਸੇ ਜੂਨਾਂ 'ਚ ਨਹੀਂ ਆਉਂਦਾ, ਪਰ ਜੂਨਾਂ 'ਚ ਆਈ ਹੋਈ ਆਪਣੀ ਰਚਨਾ 'ਚ ਉਹਨਾਂ ਦੇ ਵਿੱਚ ਬੈਠਾ ਉਹ, ਤੇ ਲੱਭ ਬਾਹਰ ਰਹੇ ਹੋ ਪਰ ਬੈਠਾ ਅੰਦਰ ਹੈ।
ਹੂੰ।
ਗੱਲ ਇਹ ਹੁਣ ਗੱਲ ਭਰਮ ਦਾ ਕਿੱਥੇ ਹੈ? ਭਰਮ ਇੱਥੇ ਹੈ ਕਿ ਕੁੰਵਰਜੀਤ ਸਿੰਘ ਨੇ ਜੇ ਆਪਣੇ ਪਿਤਾ ਜੀ ਤੋਂ ਕੋਈ ਚੀਜ਼ ਮੰਗਣੀ ਆ, ਤੇ ਪਿਤਾ ਜੀ ਤੋਂ ਕੋਈ ਚੀਜ਼ ਮੰਗਣੀ ਆ ਤੇ ਉਹ ਮੈਨੂੰ ਥੋੜ੍ਹੀ ਕਹੂਗਾ ਓਂਕਾਰ ਭਾਜੀ ਮੇਰੇ ਫਾਦਰ ਸਾਹਿਬ ਨੂੰ ਕਿਹੋ ਵੀ ਆ ਮੈਨੂੰ ਦੇ ਦਿਓ, ਹਨਾ।
ਹੂੰ।
ਇਹ ਕੋਈ ਸਿਆਣਪ ਵਾਲੀ ਗੱਲ ਥੋੜ੍ਹੀ ਆ।
ਹੂੰ।
ਤੁਹਾਡਾ ਆਪਣੇ ਪਿਤਾ ਜੀ ਨਾਲ ਪਿਆਰ ਹੋਣਾ ਚਾਹੀਦਾ ਨਾ, ਤੁਸੀਂ ਉਹਨਾਂ ਨਾਲ ਡਾਇਰੈਕਟ ਕਹਿੰਦੇ ਤੁਹਾਡਾ ਹੱਕ ਬਣਦਾ ਨਾ।
ਹੂੰ। ਹੂੰ।
ਤੇ ਜੇ ਤੁਸੀਂ ਇਸ ਚੀਜ਼ ਨੂੰ ਰੂਲ ਬਣਾ ਲਓ ਕਿ ਹਰ ਦੂਜੀ ਜਗ੍ਹਾ ਤੇ ਜਾ ਕੇ ਉਹਨੂੰ ਕਹੋ ਵੀ ਯਾਰ ਮੇਰੇ ਡੈਡੀ ਨਾਲ ਗੱਲ ਕਰੀ ਵੀ ਆ ਮੈਨੂੰ ਚਾਹੀਦਾ, ਮੈਨੂੰ, ਗਲਤ ਹੋ ਜਾਣਾ।
ਹੂੰ। ਹੂੰ।
ਜਦੋਂ ਵਿੱਚ ਮੀਡੀਏਟਰ ਪਾਣੇ ਸਟਾਰਟ ਕਰਤੇ ਆਪਣੀ ਹਰ ਚੀਜ਼ ਗੱਲ ਕਰਨ ਲਈ, ਉਦੋਂ ਤੁਹਾਨੂੰ ਕੰਮ ਖਰਾਬ, ਫਿਰ ਉਹਦੇ ਨਾਲ ਜੁੜਾਵ ਘੱਟ ਹੋਊ।
ਹੂੰ। ਹੂੰ।
ਉਹਦੇ ਨਾਲ ਡਾਇਰੈਕਟ ਗੱਲ ਕਰੋ, ਜਿੱਦਾਂ ਵੀ ਕਰਦੇ, ਜਿਸ ਬੋਲੀ 'ਚ, ਭਾਵੇਂ ਤੋਤਲੇ ਹੋ, ਜੋ ਮਰਜ਼ੀ, ਜਿੱਦਾਂ ਮਰਜ਼ੀ, ਉਹਦੇ ਨਾਲ ਪਿਆਰ ਪਾਓ, ਤੁਹਾਨੂੰ ਪਿਆਰ ਕਰਦਾ, ਉਹ ਤੁਹਾਡੇ ਤੋਂ ਵੱਖ ਨਹੀਂ ਆ, ਤੁਹਾਡੇ ਅੰਦਰ ਹੈ, ਤੁਹਾਡੀ ਹਰ ਗੱਲ ਨੂੰ ਸੁਣਦਾ।
ਹੂੰ। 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 ਹੂੰ।
ਤੁਸੀਂ ਹਰ ਗੱਲ ਨੂੰ ਉਹਦੇ ਨਾਲ ਜੋੜ ਕੇ ਉਹਦੇ ਸ਼ੁਕਰਾਨੇ ਵਜੋਂ ਕਰੋ।
ਹੂੰ।
ਜੋ ਉਹਨੇ ਦਿੱਤਾ ਤੁਹਾਨੂੰ ਹੁਣ ਤੱਕ ਉਹਦਾ ਸ਼ੁਕਰਾਨਾ ਕਰੋ, ਤੇ ਜੋ ਤੁਹਾਡੇ ਕੋਲ ਨਹੀਂ ਆ ਤੇ ਉਹਦੀ ਰਜ਼ਾ ਸਮਝੋ ਕਿ ਉਹ ਤੁਹਾਡੇ ਕੋਲ ਤਾਂ ਨਹੀਂ ਆ, ਉਹ ਤੁਹਾਡੇ ਨੁਕਸਾਨ ਕਰ ਸਕਦਾ।
ਹੂੰ।
ਹੁਣ ਕੋਲੇ ਪਏ ਆ, ਭਖਦੇ ਪਏ ਭੱਠੀ 'ਚ, ਤੁਸੀਂ ਬੱਚੇ ਨੂੰ ਹੱਥ ਲਾਉਣ ਦੋਗੇ?
ਕਦੇ ਵੀ ਨਹੀਂ।
ਕਦੇ ਵੀ ਨਹੀਂ, ਕਿਉਂਕਿ ਹੱਥ ਸੜ ਜੂਗਾ। ਤੇ ਇਹੀ ਸਮਝ ਲਓ ਕਿ ਉਹ ਪਰਮਾਤਮਾ ਨੂੰ ਪਤਾ ਲੱਗਦਾ ਵੀ ਇਹ ਮੇਰੇ ਬੱਚੇ ਲਈ ਇਹ ਨੁਕਸਾਨਦਾਈ ਆ, ਹਨਾ। ਤੇ ਕਈ ਜਣੇ ਕਹਿੰਦੇ ਮੈਨੂੰ ਕੈਨੇਡਾ ਭੇਜ ਦਿਓ, ਕੈਨੇਡਾ ਭੇਜ ਦਿਓ, ਉਹ ਇਹੀ ਚੀਜ਼ ਮੰਗੀ ਜਾਂਦੇ ਆ, ਪਰ ਉਹਦਾ ਉੱਥੇ ਜਾ ਕੇ ਦੁੱਖ ਭੋਗਦੇ ਆ, ਫਿਰ ਕਹਿੰਦੇ ਵੀ ਸਾਨੂੰ ਵਾਪਸ ਬੁਲਾ ਲਓ, ਵਾਪਸ ਬੁਲਾ ਲਓ, ਹਨਾ, ਕਿਉਂਕਿ ਉਹ ਅਰਦਾਸ ਗਲਤ ਕਰ ਰਹੇ।
ਵਾਪਸ ਬੁਲਾ ਲਓ, ਵਾਪਸ ਬੁਲਾ ਲਓ। ਮਤਲਬ ਜਦੋਂ ਪਰਮਾਤਮਾ ਅਰਦਾਸ ਪੂਰੀ ਨਹੀਂ ਕਰਦਾ ਤਾਂ ਇਸ ਦੇ ਪਿੱਛੇ ਵੀ ਭਲਾ।
ਦੇਖੋ, ਹਾਂ, ਉਹ ਆਪਣੇ ਬੱਚੇ ਨਾਲ ਪਿਆਰ ਕਰਦਾ ਨਾ, ਫਿਰ ਤੁਹਾਡੀ ਮੰਗ ਜਿਹੜੀ ਆ, ਜਿਹੜਾ ਹੁਣ ਤੁਸੀਂ ਮੈਂ ਤੁਹਾਨੂੰ ਦੱਸਿਆ ਵੀ ਉਹਦੇ ਨਾਮ ਜਿਹੜਾ ਉਹਦੀ ਕਰੰਸੀ ਆ, ਹੁਣ ਜਿਹੜਾ ਤੁਸੀਂ ਨਾਮ ਬਾਣੀ ਜਪਿਆ ਹੁੰਦਾ ਉਹਦੇ ਬਿਹਾਫ ਤੇ ਚੈੱਕ ਪਾਸ ਹੋਣਾ ਨਾ, ਉਹ ਫਿਰ ਜਿਹੜਾ ਜਪਿਆ ਫਿਰ ਉਹਦੇ ਵੱਟੇ ਜਿਹੜੀ ਚੀਜ਼ ਮੰਗੋਗੇ ਦੁਕਾਨ 'ਚ ਜਾ ਕੇ ਉਹ ਤਾਂ ਮਿਲ ਹੀ ਜਾਣੀ ਹੈ ਨਾ।
ਹੂੰ। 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 ਹੂੰ।
ਦੁਕਾਨ 'ਚ ਜਿਹੜਾ ਪ੍ਰੋਡਕਟ ਮੰਗੋਗੇ ਉਹ ਮਿਲ ਹੀ ਜਾਣਾ ਭਾਈ।
ਹੂੰ।
ਹੁਣ ਉਹਦਾ ਨੁਕਸਾਨ ਹੈ ਜਾਂ ਨਹੀਂ, ਰਿਜ਼ਲਟ ਤਾਂ ਤੁਹਾਨੂੰ ਭੋਗਣਾ ਪੈਣਾ।
ਹੂੰ।
ਦੁਕਾਨਦਾਰ ਦਾ ਤਾਂ ਨਹੀਂ ਕਸੂਰ, ਤਾਂ ਮੰਗਣ ਵਾਲੇ ਦਾ ਕਸੂਰ ਹੈ।
ਹੂੰ। ਦੁਕਾਨਦਾਰ ਤੇ ਰੱਬ 'ਚ ਫਰਕ ਹੈ ਨਾ।
ਰੱਬ ਤਾਂ ਦੇਖਦਾ ਫਿਰ ਇਹ ਚੀਜ਼ ਦੇਣੀ ਹੈ ਕਿ ਨਹੀਂ ਦੇਣੀ।
ਦੇਖ ਨਹੀਂ ਦੇਖੋ, ਮੈਂ ਉਹੀ ਦੱਸ ਰਿਹਾ ਨਾ, ਤੇ ਉਹ ਹੁਣ ਰੱਬ ਜਿਹੜਾ ਆ ਇਸੇ ਕਰਕੇ ਦੇਖਦਾ, ਠੀਕ ਹੈ। ਪਰ ਤੁਸੀਂ ਬਾਰ-ਬਾਰ ਕਹਿੰਦੇ ਸਤਿਗੁਰ ਸਾਚਾ ਕਿਆ ਕਰੇ ਜਾਂ ਸਿੱਖਾਂ ਮੈਂ ਚੂਕ। ਹੁਣ ਕਈ ਬੱਚਿਆਂ ਨੂੰ ਪਤਾ ਲੱਗ ਜਾਂਦਾ ਵੀ ਇਹ ਅੱਗ ਅੱਗ ਹੈ, ਸਿਆਣਾ ਸਮਝਾਏ ਤੇ ਪਤਾ ਲੱਗਿਆ ਅੱਗ ਹੈ, ਹੱਥ ਸੜ ਜੂ, ਸਮਝਾਏ ਤੇ ਪਤਾ। ਕਈਆਂ ਨੂੰ ਓਏ ਅੱਗ ਹੈ ਤੇ ਹੱਥ ਨਾ, ਅੱਛਾ ਉਹਨੇ ਦੇਖਣਾ ਇੱਧਰ ਉੱਧਰ ਹੋਏ, ਹੱਥ ਪਾ ਕੇ ਹੱਥ ਸੜ ਗਿਆ, ਫਿਰ ਪਤਾ ਫਿਰ ਐਂ ਕਰੀ ਜਾਣਗੇ, ਠੀਕ ਹੈ।
ਹੂੰ
ਉਸੇ ਤਰ੍ਹਾਂ ਰੱਬ ਵੀ ਕਈ ਬੰਦੇ ਨਹੀਂ ਮੰਨਦੇ ਨਾ, ਫਿਰ ਉਹਨਾਂ ਨੂੰ ਤਰੀਕੇ ਨਾਲ ਸਮਝਾਉਣਾ ਪੈਂਦਾ, ਠੀਕ ਹੈ। ਉਹਨਾਂ ਨੂੰ ਉੱਦਾਂ ਸਮਝ ਨਹੀਂ ਆਉਂਦੀ, ਉਹ ਕਹਿੰਦਾ ਠੀਕ ਹੈ ਫਿਰ, ਠੀਕ ਹੈ, ਤੂੰ ਆਪਣਾ ਕਰਕੇ ਦੇਖ ਲੈ, ਆਨੰਦ ਲੈ ਫਿਰ, ਠੀਕ ਹੈ।
ਹੂੰ ਹੂੰ
ਉਹ ਪਿਆਰ ਬਹੁਤ ਕਰਦਾ, ਉਹਦਾ ਕਿਸੇ ਨਾਲ ਵਿਰੋਧ ਨਹੀਂ। ਪਰਮਾਤਮਾ ਨਾ ਹਿੰਦੂ ਆ, ਨਾ ਮੁਸਲਮਾਨ ਆ, ਨਾ ਸਿੱਖ ਆ, ਨਾ ਈਸਾਈ ਆ, ਠੀਕ ਹੈ। ਪਰਮਾਤਮਾ ਆਪਣੀ ਬਣਾਈ ਹੋਈ ਕੁਦਰਤ ਦੇ ਵਿੱਚ ਆਪ ਰਮਿਆ ਹੋਇਆ ਤੇ ਉਹਦੇ ਨਾਮ ਅਨੇਕਾਂ ਹੀ ਨੇ।
ਸਰੂਪ ਕੀ ਹੈ ਪਰਮਾਤਮਾ ਦਾ?
ਤੁਸੀਂ ਬੈਠੇ ਹੋ ਪਰਮਾਤਮਾ ਸਰੂਪ ਹੀ ਆ, ਰੱਬ ਦਾ ਹੀ ਰੂਪ ਹੋ।
ਕਈ ਇਹ ਵੀ ਕਹਿੰਦੇ ਆ ਪ੍ਰਕਾਸ਼ ਸਰੂਪ ਸਾਨੂੰ ਦਰਸ਼ਨ ਹੋਏ, ਕੋਈ ਕਹਿੰਦਾ ਕਿਸ ਤਰੀਕੇ ਨਾਲ ਸਾਨੂੰ।
ਬਿਲਕੁਲ, ਤੁਸੀਂ ਜਿੱਦਾਂ ਦੀ ਭਾਵਨਾ ਰੱਖ ਕਰਕੇ ਉਹਨੂੰ ਕਰੋਗੇ, ਉਸੇ ਰੂਪ 'ਚ ਪ੍ਰਗਟ ਹੋ ਜੂ ਤੁਹਾਡੇ ਸਾਹਮਣੇ।
ਇਹ ਤੁਹਾਡੀ ਭਾਵਨਾ ਤੇ ਹੈ,
ਹਾਂ, ਭਾਵਨਾ ਜਿੱਦਾਂ ਦਾ ਪਿਆਰ ਚਾਹੋਗੇ, ਹਾਂ,
ਜਿੱਦਾਂ ਦਾ ਪਿਆਰ ਦਾ। ਇਹ ਨਹੀਂ ਕੋਈ ਪ੍ਰਕਾਸ਼ ਹੈ ਜਾਂ ਕੁਛ ਹੈ, ਇਸ ਤਰੀਕੇ ਨਾਲ ਨਹੀਂ ਹੈ।
ਉਹ ਨਿਰਗੁਣ ਸਰਗੁਣ ਸਰੂਪ ਹੈ ਨਾ ਉਹ, ਉਹਦਾ ਤੁਸੀਂ ਮੁਲਾਂਕਣ ਕਰਕੇ ਦਾਅਵਾ ਨਹੀਂ ਕਰ ਸਕਦੇ, ਉਹ ਇੱਕੋ ਹੀ ਹੈ। ਹੁਣ ਜਿਹਨੂੰ ਜਿੱਦਾਂ ਦਾ ਪਿਆਰ ਆ ਉਦਾਂ ਦਾ ਜੇ ਪ੍ਰਕਾਸ਼ ਹੋ ਕਰਕੇ ਉਹ ਪ੍ਰਕਾਸ਼ ਹੋ ਗਿਆ। ਜੇ ਕਿਸੇ ਨੇ ਦੇਵਤੇ ਦੇ ਵਜੋਂ ਕਿਹਾ ਜਾਂ ਕਿਸੇ ਨੇ ਕਿਹਾ ਮੈਨੂੰ ਕ੍ਰਿਸ਼ਨ ਵਜੋਂ ਦਰਸ਼ਨ ਹੋਣੇ, ਕ੍ਰਿਸ਼ਨ ਵਜੋਂ ਦੇ ਦੇਣੇ, ਜਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਰਸ਼ਨ ਦੇਣੇ, ਜਾਂ ਰੱਬ ਉਹੀ ਹੈ, ਠੀਕ ਹੈ ਨਾ।
ਹੂੰ
ਜਿੱਦਾਂ ਦਾ ਤੁਸੀਂ ਭਾਨੇ ਹੋ ਉਹ ਉਸੇ ਰੂਪ 'ਚ ਤੁਹਾਡੇ ਅੱਗੇ ਪ੍ਰਗਟ ਹੋ ਜਾਂਦਾ।
ਕਈ ਲੋਕ ਜਿਵੇਂ ਅਸੀਂ ਵੀ ਮਿਲਦੇ ਆ, ਕਈ ਲੋਕ ਇਹ ਵੀ ਕਹਿ ਦਿੰਦੇ ਆ ਵੀ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋਏ, ਕੋਈ ਕਹਿੰਦੇ ਆ ਸਾਨੂੰ ਘੋੜੇ ਸਮੇਤ ਉਹਨਾਂ ਦੇ ਦਰਸ਼ਨ ਹੋਏ।
ਹੂੰ
ਗੁਰੂ ਸਾਹਿਬ ਜਦੋਂ ਜੋਤੀ ਜੋਤ ਸਮਾਏ ਸਨ, ਉਹ ਆਪਣੇ ਘੋੜੇ ਦੇ ਨਾਲ ਹੀ ਗਏ ਸਨ, ਇਹ ਗੱਲਾਂ ਕਹੀ ਜਾਂਦੀ ਇਤਿਹਾਸ ਦੇ ਵਿੱਚ ਵੀ ਦਰਜਾ।
ਹੂੰ
ਚਲੋ ਕਈ ਲੋਕ ਇਹ ਕਹਿੰਦੇ, ਕਈ ਲੋਕ ਕਹਿੰਦੇ ਸਾਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਏ।
ਹਾਂ, ਬਿਲਕੁਲ ਬਿਲਕੁਲ ਹੁੰਦਾ।
ਕੀ ਇਹ ਸੱਚੀ ਚ ਹੁੰਦਾ ਜਾਂ ਮਨ ਦਾ ਇੱਕ ਜਿਵੇਂ?
ਹੁਣ ਆਪਾਂ ਪਹਿਲਾਂ ਇੱਕ ਗੱਲ ਕੀਤੀ ਕਿ ਜਿਸ ਤਰ੍ਹਾਂ ਦੀ ਭਾਵਨਾ ਰੱਖੋਗੇ, ਜੋ ਚਾਹੋਗੇ, ਉਸੇ ਰੂਪ 'ਚ ਪ੍ਰਗਟ ਹੋ ਜਾਂਦਾ, ਹਨਾ।
ਹੂੰ
ਉਹਦਾ ਨਾਮ ਜਪਿਆ, ਤੁਸੀਂ ਜਿਸ ਰੂਪ 'ਚ ਚਾਹੋਗੇ। ਹੁਣ ਇੱਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਯਾਨੀ ਕਿ ਸਾਖੀ ਆਉਂਦੀ ਹੈ, ਜਿਹ 'ਚ ਸ਼ਿਵਦੱਤ ਪੰਡਤ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਰਾਮਚੰਦਰ ਦੇ ਰੂਪ 'ਚ ਵੀ ਤੇ ਕ੍ਰਿਸ਼ਨ ਦੇ ਰੂਪ 'ਚ ਵੀ ਦਰਸ਼ਨ ਦਿੱਤੇ।
ਹੂੰ
ਉਦੋਂ ਤਾਂ ਬਾਲ ਰੂਪ 'ਚ ਸੀ ਨਾ ਗੁਰੂ ਗੋਬਿੰਦ ਸਿੰਘ ਜੀ ਨੇ, ਠੀਕ ਹੈ, ਬਾਲ ਰੂਪ 'ਚ ਸੀ ਉੱਥੇ ਪਟਨਾ ਸਾਹਿਬ, ਪਟਨਾ ਸਾਹਿਬ
ਗੁਰੂ ਗੋਬਿੰਦ ਸਿੰਘ ਜੀ ਨੇ ਪਟਨਾ ਸਾਹਿਬ, ਇਹ ਮੈਂ ਜਦੋਂ ਪਟਨਾ ਸਾਹਿਬ ਗਿਆ ਸੀ, ਮੈਂ ਉਹ ਉੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਨਾ, ਮੈਂ ਮੈਂ ਗਿਆ।
ਹਾਂ ਹਾਂ ਬਣਿਆ ਹੈ ਨਾ।
ਹਾਂ।
ਤੇ ਹੁਣ ਉਹ ਉਹਨਾਂ ਦਾ ਗੱਲ ਹੈ ਕਿ ਭਾਵਨਾ ਨਾ ਤੁਹਾਡੀ, ਤੁਸੀਂ ਕੀ ਚਾਹੁੰਦੇ ਆ, ਭਗਤ ਦੀ ਭੁੱਖ ਕੀ ਆ, ਉਹ 'ਤੇ ਡਿਪੈਂਡਡ ਆ, ਉਹ ਚਾਹੁੰਦਾ ਕਿਵੇਂ ਆ, ਠੀਕ ਹੈ।
ਹੂੰ
ਹੁਣ ਰਾਧਾ ਜਿਹੜੀ ਸੀ ਉਹ ਕ੍ਰਿਸ਼ਨ ਜੀ ਤੋਂ ਕਈ ਉਮਰ 'ਚ ਵੀ ਵੱਡੀ ਸੀ, ਪਰ ਉਹਦਾ ਉਹਨੂੰ ਤਾਂ ਪਤਾ, ਉਹਨੂੰ ਤਾਂ ਨਜ਼ਰ ਆਉਂਦਾ ਵੀ ਉਹ ਕੌਣ ਆ, ਰੱਬ ਆ, ਠੀਕ ਹੈ।
ਵੀ ਰੱਬ ਹੈ।
ਉਹਦੇ ਲਈ, ਰਾਧਾ ਦੇ ਲਈ ਕ੍ਰਿਸ਼ਨ ਦੇ ਨਾਲ ਪਿਆਰ ਪਾਣਾ ਸਭ ਤੋਂ ਜ਼ਿਆਦਾ ਜ਼ਰੂਰੀ ਸੀ।
ਇੱਕ
ਉਹਦੇ ਲਈ ਉਹਦੇ ਤੋਂ ਵਿਛੜਨਾ ਦੁਨੀਆ ਦੇ ਸਾਰੇ ਰਾਜੋ ਤਖਤਾਂ ਨਾਲੋਂ ਜਾਣੀ ਕਿ ਪਾਣ ਨਾਲੋਂ ਜ਼ਿਆਦਾ ਵੱਡਾ ਦੁੱਖ ਸੀ।
ਜ਼ਿਆਦਾ ਵੱਡਾ ਦੁੱਖ।
ਠੀਕ ਹੈ, ਉਹਦੇ ਨਾਲ ਵਿਛੜ ਜਾਣਾ ਉਹਦਾ ਸਭ ਤੋਂ ਵੱਡਾ ਦੁੱਖ ਆ, ਉਹਦੇ ਨਾਲ ਮਿਲ ਜਾਣਾ ਉਹਦਾ ਸਭ ਤੋਂ ਵੱਡਾ ਸੁੱਖ ਆ। ਤੁਹਾਡੀ ਭੁੱਖ ਕੀ ਹੈ, ਇਹ ਡਿਪੈਂਡ ਕਰਦਾ, ਚਾਹੁੰਦੇ ਕੀ ਆ ਤੁਸੀਂ।
ਇਹ ਇਹ ਅਸਲ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਚਲੋ ਅੱਜ ਕੱਲ੍ਹ ਨਾਟਕਾਂ ਦਾ ਦੌਰ ਹੈ।
ਹਾਂ
ਵੈਸੇ ਮੈਂ ਵੀ ਇਸ ਚੀਜ਼ 'ਚ ਕਹਿੰਦਾ ਵੀ ਕਿਸੇ ਜੇ ਕੋਈ ਮੈਂ ਕਹਾਂਗਾ ਵੀ ਧਾਰਮਿਕ ਕੋਈ ਵਿਅਕਤੀ ਹੈ ਜਾਂ ਕੋਈ ਅਵਤਾਰ ਆ, ਉਹਨੂੰ ਪੋਰਟਰੇ ਨਹੀਂ ਕਰਨਾ ਚਾਹੀਦਾ।
ਹਾਂ ਬਿਲਕੁਲ।
ਚਲੋ ਮੈਂ ਤਾਂ ਡਾਇਰੈਕਟਲੀ ਕਹਿੰਦਾ ਵੀ ਨਹੀਂ ਕਰਨਾ ਚਾਹੀਦਾ, ਇੱਦਾਂ ਨਹੀਂ ਦਿਖਾਉਣਾ ਚਾਹੀਦਾ।
ਹੂੰ
ਚਲੋ ਦਿਖਾ ਰਹੇ ਆ, ਪਰ ਰਾਧਾ ਕ੍ਰਿਸ਼ਨ ਨੂੰ ਜਿਸ ਹਿਸਾਬ ਨਾਲ ਇੱਕ ਸਵਾਲ ਪੁੱਛ ਹੀ ਲੈਂਦਾ ਸਿੱਧਾ, ਮੈਨੂੰ ਵੀ ਕਿਉਂਕਿ ਸਵਾਲ ਪੁੱਛਣ 'ਚ ਥੋੜ੍ਹੀ ਔਖਾਈ ਤਾਂ ਹੋ ਰਹੀ ਹੈ ਵੀ ਕਿੱਥੇ ਕੁਛ ਗਲਤ ਨਾ ਬੋਲ ਦੇਵਾਂ।
ਹੂੰ
ਕਈ ਵਾਰੀ ਰਾਧਾ ਕ੍ਰਿਸ਼ਨ ਨੂੰ ਦਿਖਾਉਂਦੇ ਆ ਤਾਂ ਉਹਨਾਂ ਦੀ ਲਵ ਸਟੋਰੀ ਟਾਈਪ ਦਿਖਾ ਦਿੰਦੇ ਆ, ਪਰ ਤੁਸੀਂ ਇੱਕ ਗੱਲ ਕਹੀ ਆ ਵੀ ਉਹ ਜਿਹੜਾ ਪਿਆਰ ਸੀ ਉਹ ਇੱਕ ਆਤਮ ਹੂੰ
ਆਤਮਿਕ ਅੰਦਰੂਨੀ ਅਧਿਆਤਮਿਕਤਾ ਦਾ ਪਿਆਰ ਸੀ ਉਹ, ਠੀਕ ਹੈ। ਹੁਣ ਗੱਲ ਕੀ ਹੈ, ਲੋਕ ਹੁਣ ਗੱਲ ਹੈ ਕਿ ਸਾਹਮਣੇ ਵਾਲੇ ਨਾ ਜਦੋਂ ਆਪਾਂ ਪ੍ਰਚਾਰ ਕਰਦੇ ਹਾਂ, ਹੁਣ ਝਾਕੀਆਂ ਦਾ ਇਹਨਾਂ 'ਚ ਦੌਰ ਚੱਲਿਆ ਪਹਿਲਾਂ ਤੋਂ ਹੀ, ਜਿਵੇਂ ਰਾਮਲੀਲਾ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ।
ਹੂੰ ਹੂੰ
ਇਹਨਾਂ 'ਚ ਝਾਕੀ ਪ੍ਰਥਾ ਤੇ ਪ੍ਰਚਾਰ ਕਰਨ ਦਾ ਜਗਰਾਤਿਆਂ ਦਾ ਤਰੀਕਾ ਇਹਨਾਂ ਦਾ, ਹੈ ਨਾ।
ਹੂੰ
ਤੇ ਉਹਨਾਂ ਨੂੰ ਇਹ ਲੱਗਦਾ ਕਿ ਵੀ ਅਸੀਂ ਇਸ ਤਰੀਕੇ ਨਾਲ ਵੀ ਜਿਸ ਭਾਵਨਾ ਵਜੋਂ ਜੋ ਜਿਹੜਾ ਬਣਾ ਰਿਹਾ ਹੁੰਦਾ ਉਸ ਵਕਤ ਨਾਟਕ ਜਾਂ ਕੁਛ ਵੀ ਆ, ਉਹਦੀ ਆਪਣੀ ਅਵਸਥਾ ਕੀ ਆ ਤੇ ਜਿਹੜੇ ਲੋਕੀ ਦੇਖਣਾ ਚਾਹੁੰਦੇ ਆ ਉਹਨਾਂ ਦੀ ਅਵਸਥਾ ਕੀ ਆ, ਹਨਾ।
ਹੂੰ ਹੂੰ ਹੂੰ।
ਹੁਣ ਸਾਨੂੰ ਕਈ ਜਾਣੇ ਕਹਿ ਦਿੰਦੇ ਭਾਈ ਤੁਸੀਂ ਉੱਥੇ ਨਾ।